Spiritual ਹੋ ਜਾਓ, ਕੁਦਰਤ ਨੂੰ ਪਿਆਰ ਕਰੋ, ਤਾਰਕਾ ਮੰਡਲ, ਤਾਰੇ ਵੇਖੋ ਰਾਤ ਨੂੰ, ਸੂਰਜ, ਚੰਦ, ਧਰਤੀ, ਹਰਾ ਘਾਹ, ਪਾਣੀ, ਇਹਨੂੰ ਇਹਨੂੰ ਵੇਖੋ, ਤੁਹਾਡੀ ਜ਼ਿੰਦਗੀ ਬਹੁਤ ਸੌਖੀ ਹੋ ਜਾਣੀ ਹੈ। ਗਗਨ ਮਿਥਾਲ, ਰਾਵ, ਚੰਨ, ਦੀਪਕ, ਤਾਰਕਾ ਮੰਡਲ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਐਪਰੀਸ਼ੀਏਟ ਕਰੋ ਆਪਣੇ ਆਪ ਨੂੰ ਕਿ ਅਸੀਂ ਬਹੁਤ ਲੱਕੀ ਹਾਂ, ਅਸੀਂ ਸਵਰਗ ਦੇ ਵਿੱਚ ਹਾਂ। ਸਵਰਗ ਕਿਤੇ ਹੋਰ ਨਹੀਂ ਹੈਗਾ। ਜਿਹੜੇ ਲੋਕ ਕਹਿੰਦੇ ਨੇ ਅਸੀਂ ਸਵ- ਮਰ ਕੇ ਗਾਂਹ ਸਵਰਗ ਨੂੰ ਜਾਵਾਂਗੇ, ਉਹ ਲੋਕ ਕਹਿੰਦੇ ਜਿਨ੍ਹਾਂ ਨੇ ਇੱਥੇ ਆਪਣੀ ਜ਼ਿੰਦਗੀ ਨਰਕ ਬਣਾਈ ਹੈ। ਉਹੀ Life ਆ, ਬੈਸਟ Life ਜੀਓ, ਜ਼ਿੰਦਗੀ ਜ਼ਿੰਦਾਬਾਦ ਆ। ਮੈਂ ਬੈਸਟ ਆ, ਮੈਨੂੰ ਪਤਾ ਵਾ ਮੈਂ ਬਹੁਤ ਹੀ ਮ- ਅਹ ਖੁਸ਼ ਬੰਦਾ, ਖੁਸ਼ ਦਿਲ ਬੰਦਾ ਇਸ ਧਰਤੀ ਤੇ, ਤੇ ਮੇਰੇ ਤੇ ਇਸ ਨੇਚਰ, ਇਸ ਕੁਦਰਤ, ਇਸ Spiritual ਪਾਵਰ ਨੇ ਮੈਨੂੰ ਆਸ਼ੀਰਵਾਦ ਦਿੱਤਾ ਵਾ ਤੇ ਮੈਂ ਬੈਸਟ ਆ। ਜ਼ਿੰਦਗੀ ਜ਼ਿੰਦਾਬਾਦ ਆ। ਧਰਤੀ ਬਹੁਤ ਸੋਹਣੀ ਆ, ਪਾਣੀ ਵਗ ਰਿਹਾ ਵਾ, ਹਵਾ ਵਗ ਰਹੀ ਹੈ, ਮੈਂ ਹਵਾ ਸਾਹ ਲੈ ਰਿਹਾ ਵਾਂ, ਹਵਾ ਮੇਰੇ ਅੰਦਰ ਜਾ ਰਹੀ ਆ। ਮੇਰੇ ਵਰਗਾ ਲੱਕੀ ਬੰਦਾ ਕੋਈ ਨਹੀਂ ਹੈਗਾ। ਜ਼ਿੰਦਗੀ ਜ਼ਿੰਦਾਬਾਦ ਆ। ਮੈਂ ਆਪਣੇ ਆਪ ਨੂੰ ਹਮੇਸ਼ਾ ਕਹਿੰਦਾ, Glenn, you are the best. ਮੈਂ ਬੈਸਟ ਆ, ਮੈਂ ਸਭ ਤੋਂ ਵਧੀਆ ਖੁਸ਼ਹਾਲ ਤੇ ਸਭ ਤੋਂ ਲੱਕੀ ਪਰਸਨ ਆ ਇਸ ਧਰਤੀ ਤੇ। ਮੈਂ ਸਵਰਗ ਦੇ ਵਿੱਚ ਆ ਇਸ ਵਕਤ ਤੇ ਗਾਂਹ ਦਾ ਮੈਨੂੰ ਕੁਛ ਨਹੀਂ ਪਤਾ ਕਿੱਥੇ ਮੈਂ ਜਾਣਾ ਤੇ ਕਿੱਥੋਂ ਮੈਂ ਆਇਆ। ਗਾਂਹ ਵੀ ਉਹੀ ਆ ਜਿੱਥੋਂ ਮੈਂ ਆਇਆ, ਉਹੀ ਗਾਂਹ ਵਾ, ਤੇ ਪਿੱਛੋਂ ਦਾ ਮੈਨੂੰ ਪਤਾ ਨਹੀਂ, ਗਾਂਹ ਦਾ ਮੈਨੂੰ ਪਤਾ ਨਹੀਂ ਲੱਗਣਾ। ਤੇ ਇਸ ਕਰਕੇ ਜੋ ਮੈਂ ਹੈਗਾ ਵਾਂ ਹੁਣ, ਮੈਂ ਬੈਸਟ ਹਾਂ। ਤੁਸੀਂ ਵੀ ਇਦਾਂ ਸੋਚੋ, ਮੈਂ ਕਹਿੰਦਾ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ।